ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਸ਼ਾਮ ਦਾ ਹੋ ਗਿਆ ਵੇਲਾ, ਗੁਰਦੁਆਰਾ ਸਾਹਿਬ ਚੱਲ ਰਿਹਾ ਗੁਰਬਾਣੀ ਦਾ ਜਿਹੜਾ ਕਹਿੰਦੇ ਪ੍ਰਵਾਹ ਵੀ ਬਹੁਤ ਵਧੀਆ, ਹਰੇਕ ਦੇ ਘਰ ਦੇ ਵਿੱਚ ਆਵਾਜ਼ ਪੈ ਰਹੀ ਹੈ। ਚਲੋ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਜੀ ਕੱਲ੍ਹ ਨੂੰ, ਸੋ ਉਹਦੇ ਕਰਕੇ ਸਾਰੇ ਆਲੇ ਦੁਆਲੇ ਪਿੰਡਾਂ 'ਚ ਸਪੀਕਰ ਚੱਲ ਰਹੇ ਜੀ। ਜਿੱਥੇ ਹੁਣ ਮੈਂ ਖੜ੍ਹਾ, ਮੇਰੇ ਕੰਨਾਂ ਨਾਲ ਮਹਿਸੂਸ ਦਿੰਦਾ, ਚਾਰ ਪਿੰਡਾਂ ਦੀ ਆਵਾਜ਼ ਸੁਣਦੀ ਹੈ, ਅਤੇ ਜ਼ਿਆਦਾ ਆਵਾਜ਼ ਹੈ ਜਿਹੜੀ ਉਹ ਆਪਣੇ ਪਿੰਡ ਦੀ ਹੈ ਜੀ। ਅਤੇ ਲਓ ਜੀ, ਖੜ੍ਹੇ ਖੜ੍ਹੇ ਕਿਆ ਹੋਇਆ ਹੁਣ ਤੁਹਾਨੂੰ ਮੈਂ ਦੱਸਦਾ ਵੀ ਮੈਂ ਗੁਰਦੁਆਰਾ ਸਾਹਿਬ ਤੋਂ ਹੀ ਆਇਆ ਵੀ ਆਉਂਦੇ ਨੂੰ ਕੱਲ੍ਹ ਪਰਸੋਂ ਦਾ ਪਰਮ ਕਿਆ ਕਹਿ ਰਿਹਾ, ਕਹਿੰਦਾ ਮੈਂ ਸੇਵਾ ਕਰਾਉਣੀ। ਵੀ ਇਹ ਬੰਦਾ ਆਪਣਾ ਸ਼ਰਾਰਤੀ ਸਾਈਕਲ ਲੈ ਕੇ ਗਿਆ, ਆਪਣਾ ਸਾਈਕਲ ਲੈ ਕੇ ਕਿਆ ਗਿਆ ਉੱਥੇ ਕੁੱਤੇ ਕੱਤੇ ਦੇ ਵਿੱਚ ਵੱਜਿਆ ਭਾਈ। ਹੁਣ ਦੱਸਦਾ ਏ, ਕਹਿੰਦਾ ਵੀ ਮੈਂ ਕੁੱਤੇ 'ਚ ਵੱਜਿਆ, ਪਤਾ ਨਹੀਂ ਕੁੱਤਾ ਇਹਦੇ 'ਚ ਵੱਜਿਆ, ਕੋਈ ਪਤਾ ਨਹੀਂ ਜੀ। ਇਹ ਖਾ ਕੇ ਆ ਗਿਆ ਹੁਣ ਸੱਟ, ਹੁਣ ਨਹੀਂ ਦਿੰਦਾ ਟਿਕਣ। ਅਤੇ ਹੁਣ ਮੈਂ ਇਹਨੂੰ ਪੁੱਛਿਆ, ਮੈਂ ਸੇਵਾ ਕਰਾਉਣ ਜਾਣਾ ਦੱਬ ਕੇ? ਕਹਿੰਦਾ ਹਾਂ, ਕਹਿੰਦਾ ਮੈਂ ਜਾਊਂਗਾ ਸੇਵਾ ਕਰਾਉਣ। ਚਲੋ ਬੱਚਾ ਏ, ਹੁਣ ਕਿਆ ਕਹੀਏ, ਬੱਚਿਆਂ ਨੇ ਤੁਹਾਨੂੰ ਪਤਾ ਵੀਰੋ ਸੱਟਾਂ ਖਾ ਖਾ ਕੇ ਹੀ ਬੜੇ ਹੋਣਾ। ਚਲੋ ਬਾਕੀ ਹੁਣ ਪਿਛਲੇ ਕੈਮਰੇ ਨਾਲ ਮੈਂ ਤੁਹਾਨੂੰ ਪਰਮ ਨਾਲੇ ਮਿਲਾਉਂਦਾ ਜੀ, ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਆਹ ਲਓ, ਅੱਛਾ ਲੋ ਜੀ, ਉੱਧਰ ਪਹਿਲਾਂ ਜਸ਼ਨ ਵੀ ਆ ਗਈ ਟਿਊਸ਼ਨ 'ਤੇ। ਖੜ੍ਹ ਜਾਓ, ਪਹਿਲਾਂ ਉਹਦੇ ਨਾਲੇ ਮਿਲਦੇ ਜੀ। ਇਹ ਆ ਗਈ ਜੀ, ਇਹ ਬਾਈ ਟਿਊਸ਼ਨ ਪੜ੍ਹ ਕੇ ਆਈ ਹੈ, ਗੱਡੀ ਲਾਤੀ ਨੇ ਅੰਦਰ। ਅਤੇ ਉਹ ਘੋੜਾ ਦੇਖੋ ਜੀ, ਪਰਮ ਦੀ ਗੱਡੀ ਜਿਹੜੀ ਬਸ ਇੱਥੇ ਹੀ ਸਿੱਧੀ ਖੜ੍ਹੀ ਹੈ, ਠੀਕ ਹੈ। ਅਤੇ ਮਿਲੋ ਜੀ ਜਸ਼ਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਕਿੱਥੇ ਜਾ ਕੇ ਆਈ ਹੈ ਹੁਣ?
ਟਿਊਸ਼ਨ।
ਪੜ੍ਹ ਆਈ?
ਹਾਂਜੀ।
ਆ ਪੰਮੂ ਨੇ ਸੱਟ ਖਾ ਲਈ ਤੇਰੇ ਪਿੱਛੇ ਤੇ, ਦੇਖ ਲੈ।
ਉਹਨੇ ਮੇਰੀ ਮਾਰੀ ਵਧੀਆ, ਉਹਦੇ ਵੀ ਵੱਜੀ।
ਅੱਛਾ, ਲੋ ਬਾਈ, ਇਹਨੂੰ ਇਹਨੇ ਇੱਕ ਦਿਨ ਪਰਮ ਨੇ ਧੱਕਾ ਦੇ ਕੇ ਗੇਰਿਆ ਤਾ, ਹਨਾ?
ਹਾਂ। ਨਾਲੇ ਅੱਜ ਵੀ ਇਹ ਉੱਧਰ ਤੇ ਸੜਕ ਪਰ ਤੇ ਟਰੈਕਟਰ ਹੁੰਦਾ ਤੇ ਇਹ ਟਰੈਕਟਰ ਨੂੰ ਵੀ ਦੇਖਦਾ, ਸਾਈਕਲ ਚਲਾਉਂਦਾ ਤੇ ਮੇਰੇ ਵਿੱਚ ਆ ਕੇ ਵੱਜਿਆ।
ਫਿਰ ਤਾਂ ਮਾਰਨ ਦਾ ਥਪੇੜਾ। ਕਿਆ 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 ਹੋਇਆ ਤਾ? ਨਾਲੀ 'ਚ ਗਿਰ ਗਈ ਤੇ ਤਾਂ ਬਹਿ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹੈਗੀ ਆ। ਆਹ ਦੇਖ, ਆਹ ਦਿਖਾ ਪੈਰ ਹੁਣ, ਦਿਖਾਈ ਦਿਖਾਈ, ਚੱਕੀ ਜਸ਼ਨ, ਫੜੀ ਪੈਰ ਫੜੀ ਦਾ ਉਂਗਲੀਆਂ ਪੱਟ ਮੜੀ ਜੀ ਜਸ਼ਨ। ਹੈਂ, ਖੋਲ ਕੇ ਦਿਖਾਈ ਤਾਂ ਮੜੀ ਜੀ ਪੱਟੀ। ਹੈਂ, ਖੋਲ ਦੇ ਯਾਰ। ਹਾਂ ਨਾ, ਹੁਣ ਮੈਨੂੰ ਐਂ ਦੱਸ ਵੀ ਸੇਵਾ ਕਰਾਉਣ ਜਾਊਂਗਾ ਅੱਜ ਗੁਰਦੁਆਰੇ? ਹੈਂ, ਜਾਊਂਗਾ ਸੇਵਾ ਕਰਾਉਣ?
ਹਾਂਜੀ। ਹਾਂਜੀ। ਹਾਂਜੀ।
ਲੋ ਬਾਈ, ਇਹਨੇ ਸੇਵਾ ਕਰਾਉਣ ਜਾਣਾ, ਪਰ ਆਹ ਪੱਟੀ ਤਾਂ ਹੁਣ ਤੇਰੇ ਹੋ ਗਈ, ਹੁਣ ਨਹੀਂ ਜਾ ਹੋਣਾ। ਹੈਂ, ਜਾਊਂਗਾ? ਅੱਛਾ ਜੀ, ਇੱਧਰ ਮਿਲੋ ਜੀ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੂੰ ਲੋਗੀ ਤੇ ਸਮਾਧੀ ਲਾਈ ਬੈਠੀ।
ਇਹ ਸੱਟ ਖਾ ਲਈ ਸੀ ਸਾਈਕਲ ਪਰ ਤੇ ਗਿਰ ਗਿਆ ਇਹ, ਪੈਰ ਦੇ ਲਿਆ ਇਹ ਵਿੱਚ, ਤਾਂ ਕਰਕੇ ਹੁਣ ਕੋਲੇ ਬੈਠਾ, ਕਹਿੰਦਾ ਮੰਮਾ ਮੇਰੇ ਕੋਲੇ ਬਹਿ ਜਾ।
ਇਹਦਾ ਕਹਿੰਦਾ ਡੌਗੀ ਆਇਆ ਮੂਹਰੇ।
ਨਹੀਂ ਜੀ, ਵਿੱਚ ਫਾਈਟ ਵੀ ਚੱਲੀ ਹੈ ਨਾ ਦੋਹਾਂ ਦੀ।
ਅੱਛਾ, ਇਹਨਾਂ ਦੀ ਦੋਹਾਂ ਦੀ ਫਾਈਟ ਵੀ ਚੱਲੀ ਹੈ।
ਹਾਂਜੀ, ਜਸ਼ਨ ਫਿਰ ਟਿਊਸ਼ਨ ਚਲੇ ਗਈ ਆ, ਇਹ ਪਿੱਛੇ ਤੇ ਲੇਟ ਆਇਆ ਥੋੜਾ ਜਿਹਾ, ਫਿਰ ਸੱਟ ਖਾ ਵੱਜ ਗਈ ਸਾਈਕਲ ਹੀ ਪਰ ਤੇ ਉਹ ਸਾਈਕਲ ਹੀ ਉੱਥੇ ਹੀ ਖੜਾਤੀ, ਗਾ ਨਹੀਂ ਦੇ ਕੇ ਆਇਆ ਹੈਗਾ।
ਹੂੰ। ਉਹ ਕਿਹਾ ਕਿ ਕਿਹਨੇ ਤੇਰੇ ਸੱਟ ਕਿਹਨੇ ਮਾਰੀ, ਦੱਸ ਇੱਧਰ ਨੂੰ ਮੂੰਹ ਕਰਕੇ ਦੱਸ ਦੇ ਬਸ ਆਪਣੇ ਆਪੇ, ਡਰੀ ਨਾ ਵੀ ਕਿਹਨੇ ਸੱਟ ਮਾਰੀ, ਕਿਹਨੇ?
ਦੇਖਦਾ ਜਸ਼ਨ ਵੱਲ ਨੂੰ ਹੈ ਜੀ।
ਦੀਦੀ।
ਜਸ਼ਨ
ਪਾਪਾ ਜੀ, ਮੈਂ ਨੀ ਮਾਰੀ ਹੈਗੀ, ਜਦ ਮੈਂ ਗਿਰ ਕੇ ਆਈ ਆ ਨਾ, ਫਿਰ ਮੈਂ ਸਿੱਧਾ ਹੀ ਟਿਊਸ਼ਨ ਚਲੇ ਗਈ ਸੀ।
ਬਦੇਲ ਆਵੇ ਰਾਹ 'ਚ ਤੂੰ ਕਿਆ ਦੱਸ, ਕਿਆ ਕਹਿੰਦੀ ਹੈ ਦੀਦੀ?
ਤਾਂ ਬੋਲ।
ਕਹਿ ਦੇ, ਕਹਿ ਦੇ।
ਝੂਠ ਬੋਲਦੀ ਹੈ ਜੀ ਕਹਿੰਦਾ।
ਹਾਂ
ਤੂੰ ਤਾਂ ਬੋਲ।
ਜਸ਼ਨ ਦੇਖ ਲੈ ਹੁਣ ਬਾਈ।
ਪਾਪਾ ਜੀ, ਮੈਂ ਮਾਰਿਆ ਨਹੀਂ ਇਹਨੂੰ, ਇਹ ਝੂਠ ਬੋਲਦਾ, ਇਹ ਬੋਲਦਾ ਝੂਠ।
ਛੋਟ
ਬਹੁਤ ਆ, ਤੂੰ ਤਾਂ ਬੋਲਦੀ ਆ।
ਫੇਰ ਲੈ ਦੇਖ ਲੈ ਹੁਣ ਮੈਂ ਹੈਂ
ਗੋਲ ਗੱਪੇ ਖਾਦੇ ਇਹ। ਗੋਲ ਗੱਪੇ।
ਗੋਲ ਗੱਪੇ ਖਾਂਦੇ।
ਇਹਨੇ ਗੋਲ ਗੱਪੇ ਵੀ ਖਾ ਜਸ਼ਨ, ਫੇਰ ਹੁਣ ਦੇਖ ਲੈ।
ਪਾਪਾ ਜੀ, ਮੈਂ ਨਹੀਂ ਖਾਦੇ। ਅੱਜ ਖਾਦੇ ਆ।
ਹੈਂ, ਅੱਜ ਖਾਦੇ ਆ ਤਾਂ ਦੇਖਿਆ
ਅੱਜ।
ਨਹੀਂ ਜੀ, ਸੁਣੋ ਜੀ, ਇੱਕ ਦਿਨ ਮੈਂ ਤੇ ਲੈ ਗਈ ਸੀ, ਮੰਮਾ ਮੈਨੂੰ ਪੈਸੇ ਦੇ ਦਿਓ, ਮੈਂ ਗੋਲ ਗੱਪੇ ਖਾ ਆਉਂਗੀ ਛੁੱਟੀ ਹੁੰਦੇ ਟਾਈਮ।
ਤਾਂ।
ਉਹ ਪਰਮਵੀਰ ਨੇ ਦੇਖ ਲਈ ਵੀ ਮੈਨੂੰ ਦਿੱਤੇ ਨੀ ਪੈਸੇ, ਮੰਮਾ ਨੇ ਇਹਨੂੰ ਦੇ ਦਿੱਤੇ, ਬਸ ਉਹੀ ਸ਼ਿਕਾਇਤ ਫੜ ਲਈ, ਪਾਪਾ ਕੋਲ ਲਾਉਂਗਾ ਸ਼ਿਕਾਇਤ ਵੀ ਤੂੰ ਗੋਲ ਗੱਪੇ ਖਾਂਦੀ ਹੈ ਜੀ।
ਹੂੰ। ਲੈ ਬਈ, ਆਹ ਬੰਦਾ ਨਾ ਜਸ਼ਨ ਦੀ ਕਰਾਉਂਦਾ ਰੋਜ਼ ਕਟਾਈ ਵੀ।
ਸਕੂਲ ਤੇ ਆ ਕੇ ਵਰਦੀ ਬਾਅਦ ਚ ਖੋਲਦਾ ਹੀ, ਪਹਿਲਾਂ ਸ਼ਿਕਾਇਤ ਲਾਉਂਦਾ ਏ ਵੀ ਜਸ਼ਨ ਨੇ ਮੇਰੀ ਪੈਨਸਲ ਕੱਢ ਲਈ ਮੰਮਾ।
ਅੱਛਾ
ਕਹਿੰਦਾ ਬੜੀ ਪੈਨਸਲ ਲੈ ਕੇ ਛੋਟੀ ਦੇਗੀ ਮੈਨੂੰ।
ਜਸ਼ਨ, ਇਹ ਵੀ ਹੁੰਦਾ ਕੰਮ ਕਿ ਨਹੀਂ?
ਪਾਪਾ ਜੀ, ਨਹੀਂ।
ਹੂੰ।
ਆ ਦੇ ਲਓ ਜੀ।
ਫੇਰ ਦੇਖ ਲੈ, ਲੈ ਹੁਣ ਛੋਟਾ ਬੱਚਾ ਸੂਟ
ਇੱਕ ਵਾਰ ਪਾਪਾ ਜੀ, ਜੇ ਮੇਰੇ ਕੋਲ ਪੈਨਸਲ ਨਹੀਂ ਹੁੰਦੀ, ਮੈਂ ਤਾਂ ਮੰਗਦੀ, ਨਹੀਂ ਨਹੀਂ ਮੈਂ ਮੰਗਦੀ।
ਫਿਰ ਵਾਪਸ ਨਹੀਂ ਜੀ ਕਰਦੀ ਲੈ ਕੇ।
ਦੇਖ ਲੈ,
ਮੈਂ ਵਾਪਸ ਕਰ ਦਿੰਨੀ ਆ।
ਦੇਖ ਲੈ।
ਨਾ, ਤੂੰ ਤਾਂ
ਹਾਂ, ਔਲਾ ਦੇ ਲਾ, ਉਹ ਵਿਚਾਰਾ ਛੋਟਾ ਜਿਹਾ ਤੈਨੂੰ ਜਸ਼ਨ ਝੂਠ ਬੋਲ ਸਕਦਾ।
ਫਿਰ ਪਾਪਾ ਜੀ, ਮੈਂ ਐਡੀ ਬੜੀ ਥੋੜੀ ਨਾ ਝੂਠ ਬੋਲੂੰਗੀ।
ਹੂੰ।
ਤੂੰ ਤਾਂ ਬੋਲ।
ਆ ਦੇ ਲਓ ਜੀ, ਗੱਲ ਨਹੀਂ ਆਉਣ ਦੇ ਰਹੇ
ਹੂੰ। ਕਿਆ
ਤੂੰ ਤਾਂ ਬੋਲ।
ਕੋਈ ਨੀ, ਕੋਈ ਨਾ, ਰੁਕ ਜਾਏ ਤਾਂ ਜੀ।
ਚੱਲ ਲਿਆ ਤੂੰ, ਤੇਰਾ ਪੈਰ ਕਰਾਂ ਲੋਟ। ਲੈ ਬਈ, ਖੋਲੋ ਖੋਲੋ, ਲੈ ਲੈ ਖੋਲੋ।
ਨਾ ਜੀ, ਮੈਂ ਤਾਂ ਅੱਜ ਕੰਮ ਛੱਡੀ ਬੈਠੀ ਆ ਜੀ, ਸੱਟ ਵੱਜੀ ਹੈ ਜੀ।
ਆ ਲੈ, ਆ ਦੇਖੀ, ਆ ਤੇ ਖੜ ਜਾ, ਖੜ ਜਾ, ਆ ਦੇਖੀ ਹੈਗਾ। ਲੈ
ਬੈਂਡਡ ਕਦੇ ਲਾਏ ਨਹੀਂ ਇਹ ਖਰਾਬ।
ਚਾ ਫਿਰ ਤੁਰ ਕੇ ਦਿਖਾ ਮਾੜਾ ਜਿਹਾ ਵੀ ਤੇਰੇ ਤੇ ਸੇਵਾ ਹੋ ਜੂਗੀ।
ਦੇ।
ਦਿਖਾ ਤੁਰ ਕੇ।
ਐਂ ਤਾਂ ਨਹੀਂ ਸਿਆਣਦਾ ਹੈਂ।
ਮੇਰੇ ਤਾਂ ਕੰਮ ਚੜਾਇਆ ਪਿਆ ਜੀ।
ਚੱਲ ਜਸ਼ਨ, ਸੱਚੀ ਸੱਚੀ ਦੱਸ ਦੇ, ਤੇਰੇ ਪਿੱਛੇ ਵੱਜ ਕੇ ਸੱਟ ਵੱਜੀ ਹੈ ਇਹਦੇ?
ਨਹੀਂ।
ਹੈਂ?
ਨਹੀਂ।
ਦੱਸ ਦੇ ਸੱਚੀ ਸੱਚੀ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦਾ। ਹੈਂ, ਦੱਸ ਦੇ।
ਇਹਨੇ ਪਿੱਛੇ ਤੇ ਆਪੇ ਖਾਧੀ, ਮੈਂ ਤਾਂ ਜਦ ਇਹਨੇ ਮੈਨੂੰ ਸਾਈਕਲ ਹੀ ਪੱਤੇ ਕਰਾਇਆ, ਉਹ ਤਾਂ ਮੈਂ ਇੰਨਾ ਸ਼ੁਕਰ ਆ ਮੈਂ ਬਚ ਗਈ। ਫਿਰ ਮੈਂ ਘਰ ਆ ਕੇ ਮੰਮਾ ਨੂੰ ਦੱਸਿਆ, ਮੰਮਾ ਕਹਿੰਦੀ ਕੋਈ ਨਾ ਵੀ ਪਾਪਾ ਨੂੰ ਦੱਸੀ।
ਅੱਛਾ।
ਇਹ ਤਾਂ ਨਾਲੀ 'ਚ ਗਿਰ ਗਈ ਸੀ ਜੀ।
ਆਹੋ, ਕਹਿੰਦਾ ਨਾਲੀ 'ਚ ਗੇਰਤੀ ਤੀ।
ਹਾਂਜੀ।
ਹੈਂ, ਠੀਕ ਨੇ।
ਮਾੜਾ ਜਿਹਾ ਭੇਜ ਗੇੜੇ ਦੇਣ ਸਕੂਲ ਤੇ ਆਏ ਵੀ ਵਜਨ ਚ ਕੰਮ ਛੇੜਦੇ ਆ।
ਚੱਲ ਕੋਈ ਨਹੀਂ, ਨਿਆਣੇ ਦੇਖ, ਸੁਣ ਇੱਧਰ ਗੱਲ, ਨਿਆਣੇ ਗਿਰ ਕੇ ਸੱਟਾਂ ਖਾ ਕੇ ਬੜੇ ਹੁੰਦੇ ਹੁੰਦੇ ਆ, ਪਤਾ ਤੈਨੂੰ ਇਹਨਾਂ?
ਹਾਂਜੀ, ਉਹ ਤਾਂ ਹੈ ਜੀ, ਪਰ ਫਿਰ ਮਾਂ ਦਾ ਦਿਲ ਤਾਂ ਉਹੀ ਮਾਂ ਦਾ ਹੀ ਹੁੰਦਾ ਜੀ।
ਮਾਂ ਦਾ ਦਿਲ ਵੀ ਆ। ਅੱਛਾ, ਠੀਕ ਆ।
ਹਾਂਜੀ।
ਤੇ ਆਹ ਲੈ ਬਈ, ਕੋਈ ਗੱਲ ਨਹੀਂ, ਇੱਕਣੇ ਹੀ ਬੜੇ ਹੁੰਦੇ ਹੁੰਦੇ ਆ।
ਆ ਮੈਂ ਇਹਨੂੰ ਕੋਲੇ ਬਿਠਾ ਲਈ ਬੈਠੀ ਆ ਜੀ।
ਬਿਠਾ ਲਾ, ਬਿਠਾ ਲਾ।
ਹਾਂਜੀ, ਪਰ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੇਰਾ ਦਿਲ ਕਿੱਦਾਂ ਕਰਦਾ ਏ।
ਉਹ ਪਿੰਡ ਐ ਹੈਂ।
ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੈਨੂੰ ਕਿੰਨਾ ਫਿਕਰ ਜਿਹਾ ਪਿਆ ਵਾ ਸਾਡਾ।
ਜਾਊਂਗਾ ਸੇਵਾ ਕਰਨ? ਅੱਛਾ, ਚੱਲ ਜਸ਼ਨ, ਹੁਣ ਤੂੰ ਵੀ ਜਾਈ ਨਾਲ ਸੇਵਾ ਕਰਨ, ਤੇਰੀ ਹੁਣ ਸ਼ਿਕਾਇਤ ਤਾਂ ਇਹਨੇ ਲਾਤੀ।
ਹਾਂਜੀ। ਪਾਪਾ ਜੀ, ਹੁਣ ਇੱਕ ਗੱਲ ਸੁਣ ਲਓ, ਜਦ ਇਹਨੇ ਮੈਨੂੰ ਧੱਕਾ ਮਾਰਿਆ, ਮੇਰੇ ਨਾ ਖੂਨ ਚੋਂ ਨਹੁੰ ਚੋਂ ਖੂਨ ਨਿਕਲਣ ਲੱਗ ਗਿਆ ਤਾ।
ਚੱਲ ਫਿਰ ਤਾਂ ਬਦਲਾ ਬਰਾਬਰ ਲੈ ਲਿਆ। ਉਹਦੇ ਵੀ ਆਹ ਦੇਖ, ਇਹ ਆਹ ਦੇਖ, ਇਹਦੇ ਵੀ ਖੂਨ ਨਿਕਲ ਗਿਆ, ਫਿਰ ਤਾਂ ਬਦਲਾ ਬਰਾਬਰ ਹੈ।
ਇਹਦੇ ਵੀ ਨਿਕਲ ਗਿਆ ਜੀ।
ਹਾਂਜੀ, ਫਿਰ ਮੈਂ ਨਾਲੀ 'ਚ ਗਿਰ ਗਈ, ਨਾਲੇ ਮੇਰੇ ਤੇ ਨਹੁੰ 'ਚ ਤੇ ਖੂਨ ਨਿਕਲਣ ਲੱਗ ਗਿਆ। ਫਿਰ ਮੈਂ ਟਿਊਸ਼ਨ ਨੂੰ ਵੀ ਲੇਟ ਹੁੰਦੀ, ਮੈਂ ਮਸੀ ਮਸੀ ਨਹਾ ਕੇ ਗਈ ਹਾਂ।
ਅੱਛਾ,
ਇਹ ਤੂੰ ਤਾਂ ਹੋਰ।
ਆਹ ਲੈ ਦੇ ਲੈ ਫਿਰ।
ਬਸ ਇਹਨੂੰ ਤਾਂ ਹੀ ਰਟਿਆ ਹੋਇਆ ਜੀ, ਹਰੇਕ ਕੰਮ ਕਹਿ ਦਿੰਦਾ।
ਇਹ ਦੇ ਲੈ ਬਾਬੇ, ਮੈਂ ਝੂਠ ਕਾਹਤੇ ਬੋਲਦੀ ਤੇ ਕਟਾਈ ਕਰਾਉਣ ਲੱਗੀ ਹੁਣ ਇਹ। ਠੀਕ ਨੇ।
ਨਹੀਂ ਨਹੀਂ, ਪਿੱਪੇ ਪਾ ਦੇ ਇਹ।
ਹਾਂ।
ਅੱਧਾ ਅੱਧੇ ਅੱਧਾ ਹੋਦੇ ਪਿੱਪੇ।
ਨਵੇਂ ਨਵੇਂ ਕੱਪੜੇ ਪਾ ਕੇ ਜਾਂਦੀ ਹੈ ਜੀ ਕਹਿੰਦਾ।
ਅੱਛਾ, ਲੋ ਬਾਈ, ਗੂੰਗੇ ਦੀ ਰਾਮ ਜੀ, ਗੂੰਗੇ ਦੀ ਮਾਂ ਹੀ ਸਮਝ ਸਕਦੀ ਹੈ।
ਦੀਦੀ ਫੇਵਰੇ ਸਾਰੇ ਪਿੱਪੇ ਦੇ ਦੇ।
ਹੈਂ?
ਦੀ
ਹਾਂ।
ਕਹਿੰਦਾ ਗਿਰ ਗਈ ਜ਼ਿਆਦਾ, ਸਾਰੇ ਕੱਪੜੇ ਲਿਬੜ ਗਏ ਤੇ ਇਹਦੇ ਮਿੱਟੀ 'ਚ।
ਹਾਂ, ਫੇਰ
ਗੋਆ ਪਿੱਛੇ।
ਨਾ ਤੈਂ ਗਿਰੀ ਤੀ ਕਿ ਦੀਦੀ ਨੇ ਆਪੇ ਗਿਰੀ ਤੀ?
ਪਿੱਛੇ ਦੋ ਮਿੱਛੇ ਗੋਆ ਏ, ਮੈਨੂੰ ਉਰੇ ਗੋਆ ਦਾ ਅੱਧਿਆ।
ਗੋਲਾ ਪੈ ਗਿਆ ਜੀ ਉਰੇ ਗਿਰ ਕੇ।
ਅੱਛਾ।
ਨਹੀਂ, ਗੋਆ ਗੋਆ।
ਅੱਛਾ, ਗੋਹਾ ਲੱਗ ਗਿਆ, ਗੋਹੇ ਪਰ ਗਿਰ ਗਈ ਤੀ ਜਸ਼ਨ?
ਨਹੀਂ, ਉਹ ਤਾਂ ਨਾਲੀ ਦੇ ਕੋਲ ਨੂੰ ਇਹ ਗਿਰੀ ਸੀ। ਪਿੱਛੇ ਥੋੜਾ ਪਿੱਛੇ ਗੋਆ ਏ।
ਥੋੜਾ ਜਿਹਾ ਪਿੱਛੇ, ਥੋੜਾ ਜਿਹਾ ਫਾਸਲਾ ਪੈ ਗਿਆ ਤਾਂ ਕਹਿੰਦਾ।
ਅੱਛਾ, ਗੋਹੇ ਤੋਂ ਥੋੜੀ ਜਿਹੀ ਪਿੱਛੇ ਤੀ ਜਸ਼ਨ ਹੈ।
ਮਤਲਬ ਆਹ ਨਾਲੀ ਤੇ ਉਰੇ ਪਿਆ ਤਾ ਗੋਹਾ।
ਅੱਛਾ, ਗੋਹਾ ਫਿਰ ਉਹ ਸੱਚਾ ਹੈ ਬਾਈ, ਉਹ ਇਹਨਾਂ ਦਾ ਸਮਝਾਉਂਦਾ ਪੂਰਾ।
ਉਰੇ ਅੱਧੇ ਛਾ ਛੇ ਨੂੰ ਨੂਨ ਏਦਾਂ।
ਅੱਛਾ, ਆ ਦੇ। ਲੈ ਆ ਦੇ ਲਓ ਬਾਈ।
ਪਰ ਉਹ ਵੀ ਦਿਖਾਉਂਦਾ ਵੀ ਐ ਨਹਾਉਂਦੀ ਦੀਦੀ ਨਹਾਉਣ ਲੱਗੀ, ਜਿੱਦਾਂ ਆਪ ਰੋਂਦਾ ਜੀ।
ਹੈਂ? ਆ ਦੇ ਲਓ ਬਾਈ, ਇਹ ਹੈ ਨਿਆਣੇ ਭੈਣ ਭਾਈਆਂ ਦਾ ਪਿਆਰ। ਚੱਲ ਠੀਕ ਆ, ਚੱਲ ਕਰ ਲਓ ਕੰਮ। ਚਲੋ ਬਾਈ, ਚੱਲ ਰਿਹਾ ਕੰਮ।
ਛੇ
ਆਹ ਦੇਖੋ ਬਾਈ।
ਕਹਿੰਦਾ ਮੈਂ ਤਾਂ ਸਵੇਰੇ ਕਰਨਾ ਜੀ ਕੰਮ, ਇਹਨੇ ਉਹ ਕਹਿ ਤਾ, ਕਹਿੰਦਾ ਮੈਂ ਸਕੂਲ ਨਹੀਂ ਜਾਣਾ ਜੀ ਕੱਲ, ਮੇਰੇ ਸੱਟ ਵੱਜੀ ਹੈ।
ਨਾ ਜਾਣਾ ਨਹੀਂ ਸਕੂਲ, ਗਾਂ ਕਿਤੇ ਵੱਢ ਹੋ ਗਿਆ ਪੈਰ।
ਗੁਰਦੁਆਰਾ ਸਾਹਿਬ ਨੂੰ ਜਾਊਗਾ ਜੀ ਸੇਵਾ ਕਰਨ, ਮੈਂ ਸਕੂਲ ਨਹੀਂ ਜਾਊਗਾ।
ਹਾਂ, ਜਾਣਾ ਨਹੀਂ ਕੱਲ ਸਕੂਲ ਜਾਣਾ? ਹਾਂ, ਜਾਣਾ ਜਾਣਾ।
ਜਾਣਾ।
ਠੀਕ ਹੈ, ਚੱਲ ਜਾਈ। ਹਾਂ।
ਗੋਦੀ ਚੱਕ ਛੱਡ ਆਉਂਗੇ, ਠੀਕ ਆ, ਮੋਟਰਸਾਈਕਲ ਪਰ।
ਚੱਲ ਜਸ਼ਨ, ਰੱਖ ਦੇ ਫਿਰ ਬੈਗ, ਵੀਰ ਜੀ ਨੂੰ ਨਾਲ ਲੈ ਕੇ ਸੇਵਾ ਕਰਿਆਓ। ਠੀਕ ਹੈ, ਚੱਲਦਾ ਮੈਂ ਵੀ ਨਾਲੇ।
ਪੂਰੀ ਦੇ ਜਾ।
ਹੈਂ?
ਚਲੋ ਥੋੜਾ ਜਿਹਾ ਲੇਟ ਜਾਣਾ ਵੀ ਹਨੇਰਾ
ਥੋੜੀ ਲੇਟ ਚੱਲ, ਲੇਟ ਚੱਲ ਜਾਈਂ।
ਜਿਹੜਾ ਹੋ।
ਹਨੇਰਾ ਹੋ।
ਲੋ ਬਾਈ, ਸਪੀਕਰ ਵੀ ਚੱਲ ਰਿਹਾ ਤੇ ਮੌਸਮ ਵੀ ਜਿਹੜਾ ਬਸ ਹੁਣ ਸੂਰਜ ਛਿਪਿਆ ਬਈ ਹੈ, ਧੁੱਪ ਦਾ ਟਾਈਮ ਪੂਰਾ ਖਤਮ।